ਮਾਤਾ ਸ਼ਬਦ ਕੇਵਲ ਤੇ ਕੇਵਲ ਗੁਰੂ ਕੇ ਮਹਿਲ, ਗੁਰੂ ਕੀ ਮਾਤਾ ਵਾਸਤੇ ਵਰਤਿਆ ਜਾ ਸਕਦਾ ਹੈ, ਗੁਰੂ ਘਰ ਦੀ ਸ਼ਰਧਾਲੂ ਵਾਸਤੇ ਮਾਤਾ ਸ਼ਬਦ ਨਹੀਂ, ਕਿਉਂਕਿ ਮਾਈ ਸੁਲੱਖਣੀ, ਮਾਈ ਜਿਹੜੀ ਹੈ ਸ਼ਬਦ ਇਹ ਆਮ ਤੌਰ ਤੇ ਵਰਤਿਆ ਜਾਂਦਾ ਹੈ। ਉਸ ਦਿਨ ਤੋਂ ਬਾਅਦ ਜਿੰਨੇ ਅਸਥਾਨ ਅੰਮ੍ਰਿਤਸਰ ਦੇ ਅੰਦਰ ਬੀਬੀ ਕੌਲਾਂ ਦੇ ਨਾਮ ਦੇ ਹਨ, ਉਹਨਾਂ ਦੇ ਨਾਲੋਂ ਮਾਤਾ ਸ਼ਬਦ ਹਟਾ ਕੇ ਕੇਵਲ ਤੇ ਕੇਵਲ ਬੀਬੀ ਕੌਲਾਂ ਸ਼ਬਦ ਵਰਤਿਆ ਜਾਂਦਾ ਹੈ। ਮੇਰੀ ਬੇਨਤੀ ਹੈ, ਇਹ ਪੀਰ ਮੀਆਂ ਮੀਰ ਦੀ ਮੁਰੀਦ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਾਵਨ ਬਾਣੀ ਪੜ੍ਹਦੀ ਏ, ਇਹ ਆਈ ਏ ਇੱਕ ਸ਼ਰਧਾਲੂ ਦੇ ਤੌਰ ਤੇ, ਇਹਨੂੰ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਵਿੱਚ ਕੇਵਲ ਤੇ ਕੇਵਲ ਵਾਸਾ ਦਿੱਤਾ ਹੈ। ਪਰ ਧਿਆਨ ਦੇਵਿਓ ਸਾਧ ਸੰਗਤ, ਸਤਿਗੁਰਾਂ ਨੇ ਆਪਣੇ ਜੀਵਨ ਦੇ ਅੰਦਰ ਜਿਹੜੀ ਗੱਲ ਕਦੀ ਸਾਧ ਸੰਗਤ ਮਰੱਠਿਆਂ ਦੇ ਗੁਰੂ ਸਮਰੱਥ ਰਾਮਦਾਸ ਨੂੰ ਕਹੀ ਸੀ, ਉਹਨੇ ਆਖਿਆ ਸੀ ਜਦੋਂ ਮਹਾਰਾਜ ਨਾਨਕ ਮਤੇ ਵੱਲ ਗਏ ਸੀ ਨਾ, ਉਸ ਵੇਲੇ ਆਖਿਆ ਸੀ, ਕਹਿਣ ਲੱਗਾ ਮਹਾਰਾਜ ਤੁਸੀਂ ਗੁਰੂ ਨਾਨਕ ਬਾਬਾ ਫਕੀਰ ਦੀ ਜਗ੍ਹਾ ਤੇ ਬੈਠੇ ਹੋ ਤੇ ਤੁਹਾਨੂੰ ਇਹ ਤਲਵਾਰਾਂ ਕਿਉਂ ਧਾਰਨ ਕਰਨੀਆਂ ਪਈਆਂ? ਤੇ ਸਤਿਗੁਰਾਂ ਨੇ ਜਵਾਬ ਦਿੱਤਾ ਸੀ, ਕਹਿਣ ਲੱਗੇ ਸਮਰੱਥ ਰਾਮਦਾਸ ਕੇਵਲ ਤੇ ਕੇਵਲ ਧਾਰਨ ਕੀਤੀਆਂ ਹਨ, ਵਿਖਾਵੇ ਵਾਸਤੇ ਨਹੀਂ, ਕਿਉਂਕਿ ਤਲਵਾਰਾਂ ਹਨ ਜਰਵਾਣੇ ਦੀ ਭੱਖਿਆ ਤੇ ਗਰੀਬ ਦੀ ਰੱਖਿਆ। ਧਿਆਨ ਦੇਵਿਓ, ਸਤਿਗੁਰਾਂ ਨੇ ਚਾਰ ਲੜਾਈਆਂ ਲੜੀਆਂ, ਭਾਵੇਂ ਅੰਮ੍ਰਿਤਸਰ ਦੀ ਲੜਾਈ, ਭਾਵੇਂ ਉਹ ਹਰਗੋਬਿੰਦਪੁਰੇ ਦੀ ਲੜਾਈ, ਭਾਵੇਂ ਗੁਰੂਸਰ ਮਹਾਰਾਜ ਦੀ ਲੜਾਈ ਤੇ ਭਾਵੇਂ ਉਹ ਕਰਤਾਰਪੁਰ ਦੀ ਲੜਾਈ ਏ। ਚਾਰ ਲੜਾਈਆਂ ਲੜੀਆਂ ਨੇ, ਪਹਿਲੀ ਮੁਗਲਸ ਖਾਂ ਦੇ ਨਾਲ, ਦੂਜੀ ਸਾਧ ਸੰਗਤ ਭਗਵਾਨ ਦਾਸ ਘੇਰੜ ਜਿਹੜਾ ਚੰਦੂ ਦਾ ਰਿਸ਼ਤੇਦਾਰ ਹੈ, ਉਹਨੇ ਖਾਮਖਾ ਝਗੜਾ ਕੀਤਾ ਤੇ ਸਿੱਖਾਂ ਨੇ ਵੱਢ ਕੇ ਇਹਨੂੰ ਬਿਆਸ ਦਰਿਆ ਦੇ ਅੰਦਰ ਸੁੱਟ ਦਿੱਤਾ। ਤੇ ਜਿਸ ਢੰਗ ਦੇ ਨਾਲ ਇਸ ਦਾ ਪੁੱਤਰ ਰਤਨ ਚੰਦ ਜਿਹੜਾ ਹੈ ਉਹ ਜਲੰਧਰ ਦੇ ਸਰੂਬੇ ਨੂੰ ਚੜਾ ਕੇ ਲਿਆਇਆ, ਇੱਥੇ ਲੜਾਈ ਹੋਈ, ਸਤਿਗੁਰਾਂ ਦੀ ਜਿੱਤ ਹੋਈ। ਫਿਰ ਘੋੜੇ ਦਿਲਬਾਗ ਤੇ ਗੁਲਬਾਗ, ਦੋ ਘੋੜੇ ਜਿਹੜੇ ਨੇ ਜਦੋਂ ਭਾਈ ਬਿਧੀ ਚੰਦ ਜੀ ਲੈ ਕੇ ਆਏ ਸਨ, ਗੁਰੂ ਸਰ ਮਹਾਰਾਜ ਦੇ ਅੰਦਰ ਲੜਾਈ ਹੋਈ, ਕਾਲੇ ਖਾਂ ਵਰਗੇ ਬਹੁਤ ਸਾਰੇ ਜਰਨੈਲ ਵੀ ਉਧਰੋਂ ਆਏ, ਪਰ ਸਤਿਗੁਰਾਂ ਨੇ ਜਿੱਤ ਪ੍ਰਾਪਤ ਕੀਤੀ। ਤੇ ਫਿਰ ਨਿਮਕ ਹਰਾਮੀ ਭਾਵ ਪੈਂਦੇ ਖਾਂ ਜਿਹੜਾ ਸਤਿਗੁਰੂ ਮਹਾਰਾਜ ਨੇ ਹੱਥੀ ਪਾ ਲਿਆ ਪੁੱਤਰਾਂ ਦੀ ਤਰ੍ਹਾਂ, ਉਹ ਵੀ ਆ ਗਿਆ ਤੇ ਉਹਨੇ ਵੀ ਕਰਤਾਰਪੁਰ ਸਾਹਿਬ ਦੇ ਅੰਦਰ ਆਖਰੀ ਲੜਾਈ ਲੜੀ। ਤੇ ਸਤਿਗੁਰੂ ਮਹਾਰਾਜ ਨੇ ਜਦੋਂ ਉਹ ਧਰਤੀ ਤੇ ਡਿੱਗਾ, ਸਤਿਗੁਰਾਂ ਦਾ ਵਾਰ ਸਹਿੰਦਿਆਂ ਉਹਨੇ ਅੰਮਾ ਸ਼ਬਦ ਕਿਹਾ ਤੇ ਮਹਾਰਾਜ ਨੇ ਫਿਰ ਵੀ ਆਖਿਆ, ਪੈਂਦੇ ਖਾਂ ਇਹ ਸਮਾਂ ਅੰਮਾ ਕਹਿਣ ਦਾ ਨਹੀਂ, ਇਹ ਅੱਲਾ ਕਹਿਣ ਦਾ ਹੈ। ਤੇ ਉਸ ਵੇਲੇ ਆਖਿਆ ਸੀ ਪੈਂਦੇ ਖਾਂ ਨੇ, ਸਤਿਗੁਰੂ ਤੇਰੀ ਤਲਵਾਰ, ਤੇਰੀ ਤਲਵਾਰ, ਤੇਰੀ ਢਾਲ ਹੀ ਮੇਰੇ ਵਾਸਤੇ ਕੇਵਲ ਤੇ ਕੇਵਲ ਅੱਲਾ ਦਾ ਕੰਮ ਕਰਦੀ, ਦੁਆ ਦਾ ਕੰਮ ਕਰਦੀ ਏ। ਸਾਧ ਸੰਗਤ, ਅਖੀਰਲੇ ਸਮੇਂ ਵੀ ਭਾਵੇਂ ਉਹ ਨਿਮਕ ਹਰਾਮੀ ਹੋ ਗਿਆ, ਪਰ ਆਪ ਸਤਿਗੁਰਾਂ ਨੇ ਆਪਣੇ ਬਿਰਧ ਬਾਰੇ ਦੀ ਲਾਜ ਰੱਖੀ। ਇੱਥੋਂ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਸਤਿਗੁਰੂ ਮਹਾਰਾਜ ਜਿਹੜਾ ਨਗਰ ਪਹਿਲਾਂ ਕੀਰਤਪੁਰ ਸਾਹਿਬ ਵਸਾਇਆ ਗਿਆ, ਕਿਉਂਕਿ ਉੱਥੇ ਗੁਰੂ ਕਾ ਪਿਆਰਾ ਪੀਰ ਬੁੱਢਨ ਸ਼ਾਹ ਜਿਹੜੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲੇ, ਕਿਵੇਂ ਉਹਨਾਂ ਦੇ ਨਾਲ ਸਤਿਗੁਰਾਂ ਨੇ ਮੁਲਾਕਾਤ ਕਰਨੀ ਹੈ। ਭਾਵੇਂ ਇਹ ਬਾਬਾ ਗੁਰਦਿੱਤਾ ਜੀ ਨੇ ਨਗਰ ਪਹਿਲਾਂ ਵਸਾ ਦਿੱਤਾ, ਪਰ ਸਤਿਗੁਰੂ ਮਹਾਰਾਜ ਆਪ ਕਰਤਾਰਪੁਰ ਦੀ ਲੜਾਈ ਲੜਨ ਤੋਂ ਬਾਅਦ, ਸਿੱਖਾਂ ਦੇ ਸਰੀਰਾਂ ਨੂੰ ਸੰਭਾਲਣ ਤੋਂ ਬਾਅਦ ਜਿਸ ਢੰਗ ਦੇ ਨਾਲ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਆ ਗਏ। ਇੱਥੇ ਆ ਕੇ ਸਾਧ ਸੰਗਤ, ਭਾਵੇਂ ਬਾਬਾ ਗੁਰਦਿੱਤਾ ਜੀ ਪਹਿਲਾਂ ਅਕਾਲ ਚਲਾਣਾ ਕਰ ਗਏ, ਫਿਰ ਉਸ ਤੋਂ ਬਾਅਦ ਸਤਿਗੁਰੂ ਮਹਾਰਾਜ ਨੇ ਉਹਨਾਂ ਦੇ ਪੁੱਤਰ ਗੁਰੂ ਹਰਿਰਾਏ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ, ਆਪਣੇ ਪੋਤਰੇ ਨੂੰ ਜਿਵੇਂ ਕਿਰਪਾ ਕੀਤੀ ਤੇ ਉਹਨਾਂ ਨੂੰ 1644 ਦੇ ਅੰਦਰ ਇਹ ਕਿਰਪਾ ਕਰਕੇ 3 ਮਾਰਚ ਦਾ ਦਿਨ ਸੀ ਜਦੋਂ ਮਹਾਰਾਜ ਇਸ ਫਾਨੀ ਸੰਸਾਰ ਤੋਂ ਹਮੇਸ਼ਾ ਦੇ ਲਈ ਪਰਮ ਜੋਤ ਦੇ ਅੰਦਰ ਲੀਨ ਹੋ ਗਏ।